ਇਹ ਸਿੱਖਾਂ ਦੀ ਬੇਅਦਬੀ ਦਾ ਰੇਪ ਉਹ ਵੀ ਹੈਗਾ, ਗੁਰੂ ਘਰ ਦੇ ਵਿੱਚ ਰੇਪ ਕਿਵੇਂ ਹੋ ਜਾਣਗੇ? ਬਾਬੇ ਕੋਲੇ ਗਏ, ਬਾਬਾ ਮੰਨਿਆ।
ਬਲਾਤਕਾਰ ਹੋਏ ਆ, ਉਸ ਪੀੜਤਾ ਵੱਲੋਂ ਮੰਗ ਰੱਖੀ ਗਈ ਪੈਸਿਆਂ ਦੀ, ਕਿੰਨੇ?
ਅਸਲ ਦੇ ਵਿੱਚ ਬਾਬੇ ਨੇ ਸੁਨੇਹਾ ਦਿੱਤਾ ਸੀ ਵੀ ਮੈਂ ਵਿਆਹ ਨਹੀਂ ਕਰਾਉਣਾ। ਕੁੜੀ ਕਹਿੰਦੀ ਮੈਂ ਗਰੀਬ ਘਰ ਦੀ ਆ, ਮੈਨੂੰ ਮਰਵਾ ਦੂਗਾ। ਬਾਬਾ ਪੈਸੇ ਦੇਣ ਲਈ ਤਿਆਰ ਆ ਤੇ ਬਾਬੇ ਤੋਂ ਕਹਿੰਦੀ ਫਿਰ ਜੇ ਵੀ ਨਹੀਂ ਤਾਂ ਮੈਨੂੰ 5-4 ਲੱਖ ਦੇ ਦੇ, ਵੀ ਮਰਨ ਨਾਲੋਂ ਚੰਗਾ ਵੀ ਘਰ ਦੇ ਨੂੰ ਤਾਂ ਕੁਝ ਦੇ ਜੂੰਗੀ।
ਚਿਰ ਤੋਂ ਮਤਲਬ ਜਿਹੜੇ ਧੱਕੇ ਨਾਲ ਬਣਾਏ ਗਏ ਸਰੀਰਕ ਸੰਬੰਧ ਸੀ, ਉਹ ਕਿੰਨੇ ਚਿਰ ਤੋਂ ਬਣਾਏ ਜਾ ਰਹੇ ਸੀ, ਕੁਝ ਦੱਸਿਆ?
ਉਸ ਲੜਕੀ ਦੇ ਨਾਲ 2 ਸਾਲਾਂ ਤੋਂ ਸੀ।
ਠੀਕ ਹੈ।
ਤੇ 2009 ਤੋਂ ਇਹ ਕੰਮ ਉੱਥੇ ਚੱਲ ਰਿਹਾ।
ਤਮਾਮ ਹੋਰ ਵੀ ਕੇਸ ਸਾਹਮਣੇ ਆਏ ਹੋਣਗੇ ਤਾਂ?
ਕਾਫੀ ਬੰਦੇ, ਕਾਫੀ ਲੜਕੀਆਂ ਸਾਹਮਣੇ ਆਈਆਂ, ਆਪਾਂ ਕਿਸੇ ਦੀ ਆਇਡੈਂਟੀਟੀ ਜਾਂ ਨਾਂ ਸ਼ੋਅ ਨਹੀਂ ਕਰਨਾ।
ਤੁਹਾਨੂੰ ਵੀ ਕੋਈ ਆਫਰ ਦਿੱਤਾ ਗਿਆ ਇਹਦੇ ਵਿੱਚ ਮਾਮਲੇ ਨੂੰ ਦਬਾਉਣ ਨੂੰ ਲੈ ਕੇ?
ਜਿਹੜਾ 10 ਲੱਖ ਦੀ ਡੀਲ ਬਾਬੇ ਨੇ ਕੀਤੀ ਸੀ, ਉਹ ਸਾਨੂੰ ਹੀ ਦੇਣ ਦੀ ਕੀਤੀ ਸੀ ਵੀ ਲੜਕੀ ਨੂੰ ਭਾਵੇਂ ਲੱਖ ਦਿਓ ਚਾਹੇ ਨਾ ਕੱਖ ਦਿਓ, ਪਰ ਮੇਰੇ ਤੇ ਕੋਈ ਆਂਚ ਨਹੀਂ ਆਉਣੀ ਚਾਹੀਦੀ, ਮੈਨੂੰ ਰਿਕਵਰ ਤੁਸੀਂ ਕਰਨਾ। ਅਸੀਂ ਉਹਨੂੰ ਕਿਹਾ ਵੀ 10 ਲੱਖ ਰੁਪਏ ਦੇ ਵਿੱਚ ਓਕੇ ਆ, ਪਰ ਪੈਸਿਆਂ ਦਾ ਜਿਹੜਾ ਗੱਲਬਾਤ ਜਾਂ ਪੈਸੇ ਦੇਣ ਲੈਣ ਡੇਰੇ ਚੋਂ ਬਾਹਰ ਹੋਊਗਾ। ਤੇ ਉਹ ਬਾਬਾ ਆਇਆ ਸੀਗਾ, ਫਿਰ ਅਸੀਂ ਚੱਕ ਲਿਆ, ਕੁੱਟਿਆ।
ਵੀ ਆਈ ਆ, ਉਹ ਸਾਰਾ ਕੁਝ ਆਇਆ, ਤੁਸੀਂ ਕਬੂਲ ਕਰਦੇ ਹੋ ਤੁਸੀਂ ਕਾਨੂੰਨ ਨੂੰ ਹੱਥ 'ਚ ਲਿਆ ਜਾਂ ਬਾਬੇ ਨੂੰ ਕੁੱਟਿਆ?
ਅਸੀਂ ਆਪਦੇ ਸਿਧਾਂਤਾਂ ਤੇ ਚੱਲੇ ਆ, ਅਸੀਂ ਕਾਨੂੰਨ ਹੱਥ 'ਚ ਨਹੀਂ ਲਿਆ। ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੀ ਇੱਕ ਲੜਕੀ ਦੀ ਪੱਤ ਲੁੱਟ ਲਈ, ਫਿਰ ਸਾਡਾ ਦੁਸ਼ਮਣ। ਰਾਤ ਤੱਕ ਪੁਲਿਸ ਸਾਡੀ ਕਹਿਣੇ 'ਚ ਸੀ, ਮੰਨ ਰਹੀ ਸੀ ਸਾਡਾ, ਸਾਡੇ ਕਹਿਣੇ 'ਚ ਨਹੀਂ ਸੀ, ਮਤਲਬ ਉਹ ਆਪਦਾ ਵਧੀਆ ਕਾਰਜ ਕਰ ਰਹੀ ਆ। ਸਵੇਰ ਹੁੰਦਿਆਂ ਜਿਹੜੇ ਬਾਬੇ ਦੇ ਥੱਲੇ ਕੁਝ ਵੀ ਨਹੀਂ ਚਾਹੀਦਾ ਹਵਾਲਾਤ 'ਚ, ਉਹਦੇ ਥੱਲੇ ਨਵੀਂ ਚਾਦਰ ਉਹਨੂੰ ਸਰਾਣਾ ਦੇ ਕੇ ਹਵਾਲਾਤ ਦੇ ਵਿੱਚ ਪੁਲਿਸ ਪਾਈ ਪਈ ਹੈ।
ਠੀਕ ਹੈ,
ਉਦੋਂ ਬਾਅਦ ਅਗਲੇ ਦਿਨ ਫੋਨ ਆਉਂਦਾ, ਤੁਹਾਡੇ ਤੇ ਕਿਡਨੈਪਿੰਗ ਦਾ ਪਰਚਾ ਕਰਾਂਗੇ, ਅੱਧਾ ਕਿੱਲਾ ਸੋਨਾ, ਜਸਜੋਤ ਡੀਐਸਪੀ ਮੌਜੂਦਾ ਉੱਥੇ, ਅੱਧਾ ਕਿਲੋ ਬਾਬਾ ਸੋਨਾ ਦੇ, 15-20 ਲੱਖ ਰੁਪਏ ਜਿਹੜਾ ਉੱਥੋਂ ਚੱਕਿਆ ਉਹ ਦੇ।
ਠੀਕ ਹੈ।
ਇਹ ਉਹਨੇ ਆਪ ਨਹੀਂ ਕਿਸੇ ਰਾਹੀਂ ਸੁਨੇਹੇ ਭੇਜੇ, ਉਹਨਾਂ ਦੀਆਂ ਕਾਲ ਰਿਕਾਰਡਿੰਗਾਂ ਮੇਰੇ ਕੋਲੇ ਪਈਆਂ।
ਕਿਡਨੈਪਿੰਗ ਕੁੜੀ ਦੀ ਜਾਂ ਬਾਬੇ ਦੀ?
ਇਨਵੈਸਟੀਗੇਸ਼ਨ ਹੋਵੇ ਤਾਂ ਮੈਂ ਦੇਊਂਗਾ।
ਬਾਬੇ ਦੀ ਕਿਡਨੈਪਿੰਗ ਕਰਨ ਦੇ ਦੋਸ਼
ਬਾਬੇ ਦੀ ਕਿਡਨੈਪਿੰਗ ਤਾਂ ਹੁੰਦੀ ਆ ਵੀ ਬਾਬੇ ਨੂੰ ਡੇਰੇ ਚੋਂ ਚੱਕ ਕੇ ਲਿਆਂਦਾ, ਗੱਡੀ 'ਚ ਬੰਦ ਕਰਕੇ ਲਿਆ ਕੇ ਕੁੱਟਿਆ। ਫੋਰਚੂਨਰ ਤਾਂ ਆਪ ਚਲਾ ਕੇ ਲਿਆਇਆ ਉਹ, ਸਮਝੌਤਾ ਕਰ ਲਈ ਤਾਂ ਸਾਡੀ ਫੈਕਟਰੀ 'ਚ ਆਪ ਬੈਠਾ ਵੀ ਮੇਰੀ ਗੱਲ ਨਿਬੜ ਜੇ। ਡੇਰੇ 'ਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਰੇਪ ਹੋਇਆ ਹੋਵੇ, 2 ਸਾਲਾਂ ਤੋਂ ਰੇਪ ਹੁੰਦਾ ਆਇਆ ਹੋਵੇ, ਬਾਬੇ ਨੇ ਆਪਦੇ ਮੂੰਹੋਂ ਕਿਹਾ ਵੀ 30-40 ਹਜ਼ਾਰ ਮੈਂ ਦਰਬਾਰ ਸਾਹਿਬ ਉੱਥੇ ਕੀਤਾ। ਮਹਾਰਾਜ ਇੱਕ ਦਿਨ ਦਾ ਰਿਮਾਂਡ ਲੈ ਕੇ ਪੁਲਿਸ ਕਿਵੇਂ ਉੱਥੇ ਛੱਡਿਆਊਗੀ? ਲੜਕੀ ਆਈ ਆ ਵੀਰੇ, ਬਲਾਤਕਾਰ ਹੋਇਆ ਮੇਰੇ ਨਾਲ, ਪ੍ਰੂਫ ਹੈਗੇ ਆ। ਲੜਕੀ ਸਮੇਤ ਪਰਿਵਾਰ ਜਾਂਦੀ ਆ, ਐਸਐਸਪੀ ਕਹਿੰਦਾ ਐਸਐਚਓ ਨਾਲ ਗੱਲ ਕਰੋ, ਮੈਂ ਨਹੀਂ ਸੁਣਨੀ। ਐਸਐਚਓ ਕੋਲ ਜਾਂਦੇ ਕਹਿੰਦੇ ਡੀਐਸਪੀ ਨਾਲ ਗੱਲ ਕਰੋ, ਡੀਐਸਪੀ ਕਹਿੰਦਾ ਲੈ ਜਾ ਪਰੇ, ਪਹਿਲੋਂ ਵਾਲੀ ਵੀ ਬਿਆਨ ਮੁਕਰਾ ਲਏ ਆ ਤੇ ਤੂੰ ਵੀ ਮੁੱਕਰ ਜਾਣੇ। ਉਹਨੇ ਇਹ ਕਿਹਾ ਸੀ ਮਹਿਰੋਂ ਵਾਲਿਆ ਆ 100-100 ਰੁਪਏ ਪਿੱਛੇ ਤੂੰ ਇਹਦੇ ਪਿੱਛੇ ਮੇਰੇ ਨਾਲ ਦੁਸ਼ਮਣੀ ਪਾਉਣਾ। ਅਸਲ ਗੱਲ ਇਹ ਸੀ, ਮੈਂ ਤਾਂ ਕੁੱਟਿਆ। ਡੇਰੇ ਦੇ ਵਿੱਚ ਮੌਜੂਦਾ ਸੇਵਾਦਾਰ ਵੇਖ ਲਓ ਸਾਰੇ ਉਹੀ ਨੇ, ਤੇ ਤੂੰ ਉਹਨਾਂ ਦੀਆਂ ਧੀਆਂ ਭੈਣਾਂ ਬਾਰੇ ਇਹ ਕਹਿ ਰਿਹਾ ਵਾ। ਉਹ ਜਿਨ੍ਹਾਂ ਦੀ ਅਸੀਂ ਰਾਖੀ ਰੱਖਣੀ ਉਹਨਾਂ ਦੀ ਪੱਤ ਲੁੱਟ ਕੇ ਤੂੰ ਹਜ਼ਾਰ ਹਜ਼ਾਰ ਵਾਲੀਆਂ ਰਖੇਲਾਂ ਬਣਾਈ ਜਾਂਦਾ, ਤੇ ਅਸੀਂ ਕਿਵੇਂ ਛੱਡ ਦਿੰਦੇ ਬਾਈ? ਸਾਨੂੰ ਇਜਾਜ਼ਤ ਹੀ ਨਹੀਂ ਦਿੱਤੀ ਬਾਣੇ ਨੇ ਵੀ ਤੁਹਾਡੇ ਸਾਹਮਣੇ ਬਲਾਤਕਾਰ ਹੋਇਆ ਹੋਵੇ, ਤੁਹਾਡੇ ਸਾਹਮਣੇ ਇੱਕ ਮੁਖੀ ਇਹ ਕਹਿ ਦਵੇ ਹਜ਼ਾਰ ਹਜ਼ਾਰ ਪਿੱਛੇ ਜਾਣ ਵਾਲੀਆਂ ਇਹ, ਤੇ ਅਸੀਂ ਕਿਵੇਂ ਸੁਣ ਲੈਂਦੇ?
ਤੁਸੀਂ ਦੇਖ ਰਹੇ ਹੋ rozana spokesman TV ਤੇ ਮੈਂ ਹਾਂ ਸੁਰਖਾਬ। ਦੋਸਤੋ, ਗੁਰਦੁਆਰਾ Charan Ghat ਠਾਠ ਦੇ ਮੁਖੀ ਦੀ ਗੱਲ ਕਰ ਲਈਏ, Baba Baljinder Singh ਦਾ ਜ਼ਿਕਰ ਇਸ ਵਕਤ ਬਲਾਤਕਾਰਾਂ ਦੇ ਮਾਮਲੇ ਦੇ ਵਿੱਚ ਆਉਣਾ ਸ਼ੁਰੂ ਹੋ ਚੁੱਕਿਆ ਹੈ। ਹਾਲਾਂਕਿ ਮਾਮਲੇ ਦਰਜ ਹੈ, ਇਸ ਵਕਤ Baba Baljinder Singh ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਪਰ ਇਸ ਤੋਂ ਬਾਅਦ ਜਦੋਂ ਅਸੀਂ ਅੱਗੇ ਜਾ ਕੇ ਇਸ ਮਸਲੇ ਤੇ ਝਾਤ ਮਾਰਦੇ ਹਾਂ ਤਾਂ ਕਈ ਤਰ੍ਹਾਂ ਦੇ ਮੋੜ ਸਾਹਮਣੇ ਆ ਰਹੇ ਨੇ। Amritpal Singh Mehron ਸਾਡੇ ਨਾਲ ਨੇ, ਜਿਨ੍ਹਾਂ ਨੇ ਇਸ ਪੂਰੇ ਮਸਲੇ ਦੇ ਵਿੱਚ ਕਾਰਵਾਈ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਅੰਮ੍ਰਿਤਪਾਲ ਮਹਿਰੋਂ ਦਾ ਹੁਣ ਕਹਿਣਾ ਆ ਕਿ ਇਹ ਕਾਰਵਾਈ ਦੇ ਸਿਲੇ ਨੇ, ਨਤੀਜੇ ਨੇ, ਉਹ ਸਾਨੂੰ ਉਲਟ ਮਿਲਣੇ ਸ਼ੁਰੂ ਹੋ ਗਏ, ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ। ਸਭ ਤੋਂ ਪਹਿਲਾਂ ਮਹਿਰੋਂ ਸਾਹਿਬ, spokesman tv ਤੇ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਰ ਸਾਹਿਬ, ਪੂਰਾ ਮਾਮਲਾ ਜਾਣਨਾ ਚਾਹਾਂਗੇ। Charan Ghat ਠਾਠ ਤੇ Baba Baljinder Singh, ਉਹਨਾਂ ਤੇ ਲਗਾਤਾਰ ਰੇਪ ਦੇ ਮਾਮਲੇ ਤੁਹਾਡੇ ਨਜ਼ਰ ਚ ਆਏ, ਉਹ ਕਿਸ ਤਰੀਕੇ ਦੇ ਨਾਲ ਆਏ, ਕਿਵੇਂ ਉਹ ਬਾਬਾ ਜਿਹੜਾ ਕਿ ਹੈ ਗੁਰੂ ਘਰ ਦੇ ਵਿੱਚ ਹੀ, ਉਸ ਜਗ੍ਹਾ ਦੇ ਵਿੱਚ ਹੀ ਰੇਪ ਕਰਦਾ ਰਿਹਾ?
ਹਾਂਜੀ, ਇੱਕ ਨਾ ਬਾਈ ਜਿਹੜੀ 31 ਤਰੀਕ 8ਵੇਂ ਮਹੀਨੇ ਦੀ ਪਿੱਛੇ ਲੰਘ ਕੇ ਗਈ ਆ, ਉਦੋਂ ਇੱਕ ਲੜਕੀ ਸਾਡੇ ਘਰੇ ਜਗਰਾਉਂ ਜਾਂਦੀ ਆ, ਜਗਰਾਉਂ ਦੀ ਲੜਕੀ ਆ। ਉਹ ਜਾ ਕੇ ਮੇਰੇ ਮਾਤਾ ਜੀ ਨੂੰ ਦੱਸਦੀ ਆ ਵੀ ਆਹ ਕੁਛ ਮੇਰੇ ਨਾਲ ਹੋਇਆ, ਮੈਨੂੰ ਕੁਛ ਨਹੀਂ ਪਤਾ ਸੀ। ਤੇ ਮਾਤਾ ਜੀ ਹੋਣੀ ਕਹਿੰਦੇ ਪੁੱਤ ਇੱਥੇ ਨੰਬਰ ਤੇ ਐਡਰੈਸ ਲਿਖ ਜਾ, ਜਿਵੇਂ ਪਹਿਲੋਂ ਹੁੰਦਾ ਉਹ ਲਿਖ ਗਈ। ਤੇ ਮਾਤਾ ਜੀ ਹੋਣੀ ਕਹਿੰਦੇ ਵੀ ਪੁੱਤ ਵੀ ਐਂ ਕਰਕੇ ਕੋਈ ਕੁੜੀ ਆਈ ਸੀ ਵੀ ਤੇ ਰੋਂਦੀ ਬਾਹਲਾ ਸੀ, ਵੀ ਜੇ ਤੂੰ ਉਹਦਾ ਹੱਲ ਕਰ ਸਕਦਾ ਤੇ ਤੇਰੇ ਫੋਨ ਤੇ ਹੋ ਜਾਊਗਾ, ਤੂੰ ਕਰ ਦੇ। ਜਦੋਂ ਮੈਂ ਉਹ ਨੰਬਰ ਲਿਆ ਤੇ ਵੇਖਿਆ, ਉਹਦੇ ਮੈਸੇਜ ਪਹਿਲਾਂ ਹੀ ਬਹੁਤ ਆਏ ਹੋਏ ਸੀਗੇ। ਤੇ ਮੈਂ ਕਿਹਾ ਵੀ ਭੈਣੇ ਵੀ ਐਂ ਕਰੋ ਵੀ ਸਾਰੀ ਜਿਹੜੀ ਗੱਲਬਾਤ ਹੈ ਮੈਨੂੰ ਇੱਕ ਵੀਡੀਓ ਰਾਹੀਂ ਤੁਸੀਂ ਦੱਸ ਦਿਓ, ਮੈਂ ਫ੍ਰੀ ਹੋ ਕੇ ਸੁਣ ਲੂੰਗਾ। ਉਹਨੇ ਵੀਡੀਓ ਭੇਜੀ, ਗੱਲਬਾਤ ਦੱਸੀ ਤੇ ਬਾਬੇ ਦੀਆਂ ਜਦੋਂ ਫੋਟੋਆਂ ਭੇਜੀਆਂ, ਮੈਂ ਕਿਹਾ ਇਹ ਤਾਂ ਕੱਲਾ ਰੇਪ ਦਾ ਕੇਸ ਨਹੀਂ ਹੈ, ਇਹ ਸਿੱਖਾਂ ਦੀ ਬੇਅਦਬੀ ਦਾ ਰੇਪ ਉਹ ਵੀ ਹੈਗਾ। ਗੁਰੂ ਘਰ ਦੇ ਵਿੱਚ ਰੇਪ ਕਿਵੇਂ ਹੋ ਜਾਣਗੇ? ਉੱਥੇ ਤਾਂ ਜੋ ਸ਼ਰਨ ਆਏ ਤੇ ਕੰਠ ਲਾਏ ਵਾਲਾ ਮਸਲਾ ਵਾ ਨਾ। ਤੇ ਅਸੀਂ ਜਦੋਂ ਗੱਲਬਾਤ ਕਰਦੇ ਆ, ਫਿਰ ਕੁੜੀ ਨੂੰ ਅਸੀਂ ਜਗਰਾਉਂ ਮਿਲਦੇ ਆ, ਉਹਨੂੰ ਮੈਂ ਪੁੱਛਦਾ ਵੀਡੀਓ ਰਿਕਾਰਡ ਆ ਵੀ ਭੈਣੇ ਕਿਉਂ ਆਈ? ਉਹਨੇ ਦੱਸਿਆ ਮੈਂ ਤਾਂ ਆਈ। ਬਾਬੇ ਕੋਲੇ ਗਏ, ਬਾਬਾ ਮੰਨਿਆ। ਬਾਬੇ ਨੂੰ
ਠੀਕ ਹੈ, ਤੁਸੀਂ ਉਹ ਬਾਬੇ ਕੋਲ ਜਾ, ਬਲਜਿੰਦਰ ਸਿੰਘ ਕੋਲ ਤੁਸੀਂ ਗਏ ਹੋ ਮੁਲਾਕਾਤ ਕਰਨ ਗਏ ਹੋ?
ਤਿੰਨ ਵਾਰੀ ਮੁਲਾਕਾਤ ਹੋਈ ਆ ਸਾਡੀ।
ਠੀਕ ਹੈ, ਡੇਰੇ ਤੇ ਮੁਲਾਕਾਤ Charan Ghat.
ਇੱਕ ਤਾਂ ਬੇਅਦਬੀ ਦੇ ਸੰਬੰਧ ਚ ਹੋ ਗਈ, ਇੱਕ ਉਹਨੂੰ ਪੁੱਛਣ ਚ ਹੋ ਗਈ ਵੀ ਤੂੰ ਹੀ ਆ, ਦੂਜੀ ਇਹ ਹੋ ਗਈ ਵੀ ਕੁੜੀ ਪੈਸੇ ਮੰਗਦੀ ਆ, ਉਹਦੇ ਨਾਲ ਨਿਬੜ ਲਾ ਤੇ ਸਾਡੇ ਨਾਲ ਨਹੀਂ ਨਿਬੜਿਆ ਜਾਣਾ ਤੇਰੇ ਤੋਂ।
ਠੀਕ ਹੈ।
ਤਿੰਨ ਮੁਲਾਕਾਤਾਂ ਉਹਦੇ ਨਾਲ ਹੋਈਆਂ ਇੱਕੇ ਦਿਨ।
ਜਿਹੜੇ ਬਲਾਤਕਾਰ ਹੋਏ ਆ, ਉਸ ਪੀੜਤਾ ਵੱਲੋਂ ਮੰਗ ਰੱਖੀ ਗਈ ਪੈਸਿਆਂ ਦੀ, ਕਿੰਨੇ?
ਅਸਲ ਦੇ ਵਿੱਚ ਬਾਬੇ ਨੇ ਸੁਨੇਹਾ ਦਿੱਤਾ ਸੀ ਵੀ ਮੈਂ ਵਿਆਹ ਨਹੀਂ ਕਰਾਉਣਾ। ਕੁੜੀ ਕਹਿੰਦੀ ਮੈਂ ਗਰੀਬ ਘਰ ਦੀ ਆ, ਮੈਨੂੰ ਮਰਵਾ ਦੂਗਾ। ਬਾਬਾ ਪੈਸੇ ਦੇਣ ਲਈ ਤਿਆਰ ਆ ਤੇ ਬਾਬੇ ਤੋਂ ਕਹਿੰਦੀ ਫਿਰ ਜੇ ਵੀ ਨਹੀਂ ਤਾਂ ਮੈਨੂੰ 5-4 ਲੱਖ ਦੇ ਦੇ, ਵੀ ਮਰਨ ਨਾਲੋਂ ਚੰਗਾ ਵੀ ਘਰਦਿਆਂ ਨੂੰ ਤਾਂ ਕੁਝ ਦੇ ਜੂੰਗੀ।
ਠੀਕ ਹੈ, ਕਿੰਨੇ ਚਿਰ ਤੋਂ ਮਤਲਬ ਜਿਹੜੇ ਧੱਕੇ ਨਾਲ ਬਣਾਏ ਗਏ ਸਰੀਰਕ ਸੰਬੰਧ ਸੀ, ਉਹ ਕਿੰਨੇ ਚਿਰ ਤੋਂ ਬਣਾਏ ਜਾ ਰਹੇ ਸੀ, ਕੁਝ ਦੱਸਿਆ?
ਉਸ ਲੜਕੀ ਦੇ ਨਾਲ 2 ਸਾਲਾਂ ਤੋਂ ਸੀ ਤੇ 2009 ਤੋਂ ਇਹ ਕੰਮ ਉੱਥੇ ਚੱਲ ਰਿਹਾ ਵਾ, 9 ਤੋਂ ਚੱਲ ਰਿਹਾ।
ਠੀਕ ਹੈ, 2009 ਤੋਂ। ਤਮਾਮ ਹੋਰ ਵੀ ਕੇਸ ਸਾਹਮਣੇ ਆਏ ਹੋਣਗੇ ਤੁਹਾਡੇ?
ਕਾਫੀ ਬੰਦੇ, ਕਾਫੀ ਲੜਕੀਆਂ ਸਾਹਮਣੇ ਆਈਆਂ। ਆਪਾਂ ਕਿਸੇ ਦੀ ਆਇਡੈਂਟੀਟੀ ਜਾਂ ਨਾਂ ਸ਼ੋਅ ਨਹੀਂ ਕਰਨਾ।
ਹਾਂਜੀ।
ਅੱਛਾ, ਤੁਹਾਡੇ ਨਾਲ ਕੋਈ ਗੱਲਬਾਤ ਹੋਈ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹ ਪੀੜਤਾ ਜਿਹੜੀ ਲੜਕੀ ਆ ਉਹਦੇ ਨਾਲ ਪੈਸਿਆਂ ਦੀ ਗੱਲਬਾਤ ਵੀ ਹੋਈ ਹੈ, ਮੀਡੀਏਟਰ ਸ਼ਾਇਦ ਤੁਸੀਂ ਬਣਦੇ ਨਜ਼ਰ ਆਏ ਹੋ, ਤੁਹਾਨੂੰ ਵੀ ਕੋਈ ਆਫਰ ਦਿੱਤਾ ਗਿਆ ਇਹਦੇ ਵਿੱਚ ਮਾਮਲੇ ਨੂੰ ਦਬਾਉਣ ਨੂੰ ਲੈ ਕੇ?
ਜਿਹੜਾ 10 ਲੱਖ ਦੀ ਡੀਲ ਬਾਬੇ ਨੇ ਕੀਤੀ ਸੀ, ਉਹ ਸਾਨੂੰ ਹੀ ਦੇਣ ਦੀ ਕੀਤੀ ਸੀ ਵੀ ਲੜਕੀ ਨੂੰ ਭਾਵੇਂ ਲੱਖ ਦਿਓ ਚਾਹੇ ਨਾ ਕੱਖ ਦਿਓ, ਪਰ ਮੇਰੇ ਤੇ ਕੋਈ ਆਂਚ ਨਹੀਂ ਆਉਣੀ ਚਾਹੀਦੀ, ਮੈਨੂੰ ਰਿਕਵਰ ਤੁਸੀਂ ਕਰਨਾ।
ਠੀਕ ਹੈ।
ਵੀ ਮੈਨੂੰ ਮੇਰੀ ਰਾਖੀ ਅੰਮ੍ਰਿਤਪਾਲ ਸਿੰਘ ਤੂੰ ਕਰਨੀ ਆ। 10 ਲੱਖ ਰੁਪਈਆ ਤੈਨੂੰ ਮੈਂ ਹਫ਼ਤੇ ਦੇ ਵਿੱਚ ਵਿੱਚ ਦੇ ਦੇਣਾ, 5 ਲੱਖ ਬੁੱਧਵਾਰ, 5 ਲੱਖ ਅਗਲੇ ਬੁੱਧਵਾਰ। ਸਾਡੇ ਕੋਲੇ ਕੋਈ ਬਹਾਨਾ ਨਹੀਂ ਸੀ ਬਾਬੇ ਨੂੰ ਬਾਹਰ ਲੈ ਕੇ ਆਉਣ ਦਾ ਤੇ ਉਹਨੇ ਆਉਣਾ ਵੀ ਨਹੀਂ ਸੀ।
ਠੀਕ ਹੈ।
ਸਾਡੇ ਵਿੱਚ ਸਬਰ ਮੁੱਕ ਗਿਆ ਸੀਗਾ ਜਦੋਂ ਅਸੀਂ ਅੱਖੀਂ ਵੇਖ ਲਈਆਂ ਕਰਤੂਤਾਂ। ਅਸੀਂ ਉਹਨੂੰ ਕਿਹਾ ਵੀ 10 ਲੱਖ ਰੁਪਈਏ ਦੇ ਵਿੱਚ ਓਕੇ ਆ, ਪਰ ਪੈਸਿਆਂ ਦਾ ਜਿਹੜਾ ਗੱਲਬਾਤ ਜਾਂ ਪੈਸੇ ਦੇਣ ਲੈਣ ਡੇਰੇ ਚੋਂ ਬਾਹਰ ਹੋਊਗਾ। ਤੇ ਉਹ ਬਾਬਾ ਆਇਆ ਸੀਗਾ, ਫਿਰ ਅਸੀਂ ਚੱਕ ਲਿਆ, ਕੁੱਟਿਆ ਉਹ।
ਉਹ ਵੀਡੀਓ ਵੀ ਆਈ ਹੈ, ਉਹ ਸਾਰਾ ਕੁਝ ਆਇਆ, ਤੁਸੀਂ ਕਬੂਲ ਕਰਦੇ ਹੋ ਤੁਸੀਂ ਕਾਨੂੰਨ ਨੂੰ ਹੱਥ 'ਚ ਲਿਆ ਜਾਂ ਬਾਬੇ ਨੂੰ ਕੁੱਟਿਆ?
ਅਸੀਂ ਆਪਦੇ ਸਿਧਾਂਤਾਂ ਤੇ ਚੱਲੇ ਆ, ਅਸੀਂ ਕਾਨੂੰਨ ਹੱਥ 'ਚ ਨਹੀਂ ਲਿਆ। ਅਸੀਂ ਆਪਦੇ ਸਿਧਾਂਤਾਂ ਤੇ ਚੱਲੇ ਆ। ਸਾਨੂੰ ਇਹੀ ਸੀ ਵੀ ਉਹਨੇ ਬਾਬੇ ਨੇ ਇੱਕ ਕੁੜੀ ਦਾ ਜਿਹੜਾ ਸਰੀਰਕ ਸੰਬੰਧ ਬਣਾ ਕੇ ਉਹਨੂੰ ਵਿਆਹ ਤੋਂ ਜਵਾਬ ਦਿੱਤਾ ਤੇ ਛਿੱਤਰ ਮਾਰ ਦੋ, ਇੰਨਾ ਹੀ ਬਹੁਤ ਆ।
ਠੀਕ ਹੈ।
ਤੇ ਜਿੰਨੀਆਂ ਕੇਸਾਂ ਦੀ ਡਿਟੇਲ ਬਾਅਦ ਚ ਆਈ ਆ, ਇਹ ਪਤਾ ਹੁੰਦਾ ਤੇ ਬਾਬਾ ਕੌਂਕ ਵਾਲੀ ਫੈਕਟਰੀ 'ਚ ਜਾਉਂਦਾ ਨਹੀਂ ਆਉਂਦਾ ਸੀ। ਹਾਂ, ਅਸੀਂ ਆਪਦੇ
ਲਗਾਤਾਰ ਕੇਸ ਜਿਹੜੇ ਕਿ 2009 ਤੋਂ ਕੰਮ ਚੱਲ ਰਿਹਾ, ਤੁਸੀਂ ਕਹਿ ਰਹੇ ਹੋ 24 ਚ ਬੈਠੇ ਆ ਤੇ ਇਹ ਕੇਸ ਉੱਥੇ ਆਉਂਦੇ ਰਹੇ ਨੇ।
ਆਉਂਦੇ ਰਹੇ ਆ ਜੀ, ਬਾਅਦ ਚ ਪਤਾ ਲੱਗ ਗਿਆ ਆਉਂਦੇ ਰਹੇ ਆ।
ਬਾਬੇ ਤੇ ਪੁਲਿਸ ਦੀ ਸ਼ਿਕਾਇਤ ਵੀ ਦਰਜ ਹੋਈ ਹੈ, FIR ਵੀ ਦਰਜ ਹੋਈ ਹੈ, ਪਰ ਉਸ ਤੋਂ ਬਾਅਦ ਕਹਾਣੀ ਕੁਝ ਹੋਰ ਬਣ ਗਈ। ਕਹਿੰਦੇ ਅੰਮ੍ਰਿਤਪਾਲ ਸਿੰਘ ਤੇ ਕਿਡਨੈਪਿੰਗ ਦੇ ਜ਼ਿਕਰ ਹੋ ਗਏ, ਅੰਮ੍ਰਿਤਪਾਲ ਸਿੰਘ ਨੇ ਜਾਣਬੁੱਝ ਕੇ ਚੀਜ਼ਾਂ ਕੀਤੀਆਂ, ਕੁਝ ਨਿੱਜੀ ਰੰਜਿਸ਼ਾਂ ਕਰਕੇ ਕੀਤੀਆਂ, ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ।
ਨਿੱਜੀ ਰੰਜਿਸ਼, ਬਾਬੇ ਨੇ ਨਾ ਮੇਰਾ ਡੇਰਾ ਦੱਬਿਆ ਤੇ ਨਾ ਮੈਂ ਬਾਬੇ ਨੂੰ ਕਦੇ ਮਿਲਿਆ, ਨਾ ਮੇਰਾ ਉਹ ਦੁਸ਼ਮਣ ਆ। ਉਹਦੇ ਸਾਡਾ ਦੁਸ਼ਮਣ, ਅਸੀਂ ਨਹੀਂ ਉਹਦੇ ਦੁਸ਼ਮਣ, ਉਹ ਸਾਡਾ ਦੁਸ਼ਮਣ ਬਣ ਗਿਆ, ਕਿਉਂਕਿ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੀ ਇੱਕ ਲੜਕੀ ਦੀ ਪੱਤ ਲੁੱਟ ਲਈ, ਫਿਰ ਸਾਡਾ ਦੁਸ਼ਮਣ ਬਾਣੇ ਪਾਏ ਹੋਏ ਅਸੀਂ।
ਠੀਕ ਹੈ।
ਤੇ ਦੂਜੀ ਗੱਲ ਇਹ ਆ ਵੀ ਰਾਤ ਤੱਕ ਪੁਲਿਸ ਸਾਡੀ ਕਹਿਣੇ 'ਚ ਸੀ, ਮੰਨ ਰਹੀ ਸੀ ਸਾਡਾ, ਸਾਡੇ ਕਹਿਣੇ 'ਚ ਨਹੀਂ ਸੀ, ਮਤਲਬ ਉਹ ਆਪਦਾ ਵਧੀਆ ਕਾਰਜ ਕਰ ਰਹੀ ਆ। ਸਵੇਰ ਹੁੰਦਿਆਂ ਜਿਹੜੇ ਬਾਬੇ ਦੇ ਥੱਲੇ ਕੁਝ ਵੀ ਨਹੀਂ ਚਾਹੀਦਾ ਹਵਾਲਾਤ 'ਚ, ਉਹਦੇ ਥੱਲੇ ਨਵੀਂ ਚਾਦਰ, ਉਹਨੂੰ ਸਰਾਣਾ ਦੇ ਕੇ ਹਵਾਲਾਤ ਦੇ ਵਿੱਚ ਪੁਲਿਸ ਪਾਈ ਪਈ ਆ।
ਠੀਕ ਹੈ।
ਉਦੋਂ ਬਾਅਦ ਅਗਲੇ ਦਿਨ ਫੋਨ ਆਉਂਦਾ, ਤੁਹਾਡੇ ਤੇ ਕਿਡਨੈਪਿੰਗ ਦਾ ਪਰਚਾ ਕਰਾਂਗੇ, ਅੱਧਾ ਕਿੱਲਾ ਸੋਨਾ, ਜਸਜੋਤ DSP ਮੌਜੂਦਾ ਉੱਥੇ, ਅੱਧਾ ਕਿਲੋ ਬਾਬਾ ਸੋਨਾ ਦੇ, 15-20 ਲੱਖ ਰੁਪਏ ਜਿਹੜਾ ਉੱਥੋਂ ਚੱਕਿਆ ਉਹ ਦੇ।
ਠੀਕ ਹੈ।
ਇਹ ਉਹਨੇ ਆਪ ਨਹੀਂ ਕਿਸੇ ਰਾਹੀਂ ਸੁਨੇਹੇ ਭੇਜੇ, ਉਹਨਾਂ ਦੀਆਂ ਕਾਲ ਰਿਕਾਰਡਿੰਗਾਂ ਮੇਰੇ ਕੋਲੇ ਪਈਆਂ।
ਕਿਡਨੈਪਿੰਗ ਕੁੜੀ ਦੀ ਜਾਂ ਬਾਬੇ ਦੀ?
ਇਨਵੈਸਟੀਗੇਸ਼ਨ ਹੋਵੇ ਤਾਂ ਮੈਂ ਦੇਊਂਗਾ।
ਬਾਬੇ ਦੀ ਕਿਡਨੈਪਿੰਗ ਕਰਨ ਦੇ ਦੋਸ਼ ਵਿੱਚ
ਬਾਬੇ ਦੀ ਕਿਡਨੈਪਿੰਗ ਤਾਂ ਹੁੰਦੀ ਆ ਵੀ ਬਾਬੇ ਨੂੰ ਡੇਰੇ ਚੋਂ ਚੱਕ ਕੇ ਲਿਆਂਦਾ, ਗੱਡੀ 'ਚ ਬੰਦ ਕਰਕੇ ਲਿਆ ਕੇ ਕੁੱਟਿਆ। ਫੋਰਚੂਨਰ ਤਾਂ ਆਪ ਚਲਾ ਕੇ ਲਿਆਇਆ ਉਹ, ਸਮਝੌਤਾ ਕਰ ਲਈ ਤਾਂ ਸਾਡੀ ਫੈਕਟਰੀ 'ਚ ਆਪ ਬੈਠਾ ਵੀ ਮੇਰੀ ਗੱਲ ਨਿਬੜ ਜੇ। ਹੁਣ ਗੱਲ ਨਹੀਂ ਨਿਬੜਦੀ ਸੀ, ਕਿਸੇ ਬੰਦੇ ਦਾ ਰੌਲਾ, ਦੋ ਧਿਰਾਂ ਦਾ ਰੌਲਾ ਸਰਪੰਚ ਦੇ ਘਰੇ ਨਿਬੜੂਗਾ ਤੇ ਸਰਪੰਚ ਦੇ ਘਰੇ ਕਈ ਲੜਾਈ ਹੋ ਜਾਂਦੀ, ਗੋਲੀਆਂ ਚੱਲ ਜਾਂਦੀਆਂ, ਉਹ ਕਿਡਨੈਪਿੰਗ ਥੋੜੀ ਆ।
ਠੀਕ ਠੀਕ ਹੈ।
ਅਸੀਂ ਬਾਬੇ ਨੂੰ ਉੱਥੇ ਸੱਦਿਆ ਸੀ, ਉੱਥੇ ਲੈ ਕੇ ਗਏ ਆ, ਉਹ ਸਾਡੇ ਨਾਲ ਬੈਠਾ, ਗੱਲਾਂ ਬਾਤਾਂ ਜਾਇਜ਼ ਹੋਈਆਂ, ਪਬਲਿਸ਼ ਕੀਤੀਆਂ ਵੀਆਂ। ਤੇ ਉਹਨੇ ਕਿਸੇ ਗੱਲ ਨੂੰ ਲੈ ਕੇ ਸਾਨੂੰ ਕਹਿਤਾ, ਉਹਨੇ ਇਹ ਕਿਹਾ ਸੀ ਮਹਿਰੋਂ ਵਾਲਿਆ ਆ 100-100 ਰੁਪਏ ਪਿੱਛੇ ਤੂੰ ਇਹਦੇ ਪਿੱਛੇ ਮੇਰੇ ਨਾਲ ਦੁਸ਼ਮਣੀ ਪਾਉਣਾ। ਅਸਲ ਗੱਲ ਇਹ ਸੀ, ਮੈਂ ਤਾਂ ਕੁੱਟਿਆ।
ਇਹ ਬਾਬੇ ਨੇ ਇਹ ਗੱਲ
ਕਹੀ ਆ ਬਾਬੇ ਨੇ।
ਕਿਵੇਂ ਕਿਵੇਂ ਜਰ ਲਗੇ? ਜੇ ਮੰਨ ਲਓ ਕੋਈ ਧਰਮ ਆ ਇਸ ਦੇਸ਼ ਦੇ ਵਿੱਚ, ਵੈਸੇ ਮੈਂ ਮੰਨਦਾ ਨਹੀਂ, ਤੁਸੀਂ ਯਾਰ ਕਿਵੇਂ ਕਹਿ ਦੋਗੇ ਐ ਯਾਰ? ਤੁਹਾਡੇ ਕੋਲੇ ਜੇ ਇਹ ਕੌਮ ਨਾ ਹੋਵੇ ਤੇ ਬਾਬੇ ਤਾਂ ਹੋਣ ਹੀ ਨਾ।
ਠੀਕ ਹੈ।
ਡੇਰੇ ਦੇ ਵਿੱਚ ਮੌਜੂਦਾ ਸੇਵਾਦਾਰ ਵੇਖ ਲਓ, ਸਾਰੇ ਉਹੀ ਨੇ, ਤੇ ਤੂੰ ਉਹਨਾਂ ਦੀਆਂ ਧੀਆਂ ਭੈਣਾਂ ਬਾਰੇ ਇਹ ਕਹਿ ਰਿਹਾ ਵਾ। ਉਹ ਜਿਨ੍ਹਾਂ ਦੀ ਅਸੀਂ ਰਾਖੀ ਰੱਖਣੀ, ਉਹਨਾਂ ਦੀ ਪੱਤ ਲੁੱਟ ਕੇ ਤੂੰ ਹਜ਼ਾਰ ਹਜ਼ਾਰ ਵਾਲੀਆਂ ਰਖੇਲਾਂ ਬਣਾਈ ਜਾਂਦਾ, ਤੇ ਅਸੀਂ ਕਿਵੇਂ ਛੱਡ ਦਿੰਦੇ ਬਾਈ? ਸਾਨੂੰ ਇਜਾਜ਼ਤ ਹੀ ਨਹੀਂ ਦਿੱਤੀ ਬਾਣੇ ਨੇ ਵੀ ਤੁਹਾਡੇ ਸਾਹਮਣੇ ਬਲਾਤਕਾਰ ਹੋਇਆ ਹੋਵੇ, ਤੁਹਾਡੇ ਸਾਹਮਣੇ ਇੱਕ ਮੁਖੀ ਇਹ ਕਹਿ ਦਵੇ ਹਜ਼ਾਰ ਹਜ਼ਾਰ ਪਿੱਛੇ ਜਾਣ ਵਾਲੀਆਂ ਇਹ, ਤੇ ਅਸੀਂ ਕਿਵੇਂ ਸੁਣ ਲੈਂਦੇ? ਇਹ ਬਾਣਾ ਦਸਵੇਂ ਪਾਤਸ਼ਾਹ ਦਾ, ਉੱਥੇ ਉਹਦੇ ਜੱਥੇ ਦੇ ਵਿੱਚ ਉਹਦੇ ਕੀ ਕੁਛ ਸੀ।
ਮਹਿਰੋਂ ਸਾਹਿਬ, ਜਿਹੜੀ ਸ਼ਿਕਾਇਤ ਦਰਜ ਹੋਈ ਆ, ਜਿਹਦੇ ਸ਼ਿਕਾਇਤ ਦੇ ਦਰ ਤੇ ਅਸੀਂ ਪੁਲਿਸ ਨੇ ਕਾਰਵਾਈ ਵੀ ਕੀਤੀ ਆ, ਤੁਸੀਂ ਕਹਿੰਦੇ ਰਾਤ ਤਾਈਂ ਪੁਲਿਸ ਠੀਕ ਸੀ, ਉਸ ਤੋਂ ਬਾਅਦ ਪੁਲਿਸ ਬਦਲ ਗਈ, ਉਹ ਉਸੇ ਪੀੜਤਾ ਦੀ ਸ਼ਿਕਾਇਤ ਸੀ ਜਿਹੜੀ ਤੁਹਾਡੇ ਕੋਲ ਆਈ ਜਾਂ ਕੋਈ ਹੋਰ ਸ਼ਿਕਾਇਤ ਸੀ?
ਉਸੇ ਪੀੜਤਾ ਦੀ ਸ਼ਿਕਾਇਤ ਸੀ। ਮੈਂ ਤੁਹਾਨੂੰ ਵੀਡੀਓ ਦਿੱਤੀ, ਉਹ ਲਾ ਦਿਓ।
ਜੀ। ਕਿਹੜੀ ਕਿਹੜੀ ਧਾਰਾ ਜਿਹੜੀ ਕਿ ਲਾਈ ਗਈ ਉਹਦੇ ਵਿੱਚ?
ਉਹਦੇ ਵਿੱਚ ਦੂਜੇ ਦਿਨ ਅਸੀਂ FIR ਦੀ ਕਾਪੀ ਮੰਗੀ ਸੀ, ਜਿੱਥੇ ਸਾਨੂੰ ਕਿਹਾ ਗਿਆ ਤੁਹਾਡੇ ਤੇ ਪਰਚਾ ਦੇ ਦਾਂਗੇ, FIR copy ਨਹੀਂ ਮਿਲਣੀ।
ਠੀਕ
ਵਕੀਲ ਨੇ, ਕੁੜੀ ਲਈ ਅਸੀਂ ਵਕੀਲ ਕੀਤਾ, ਵਕੀਲ ਨੇ ਪੁਲਿਸ ਨੂੰ ਫੋਨ ਲਾਇਆ ਵੀ FIR ਦੱਸ ਦਿਓ, ਅਸੀਂ ਕੇਸ ਲੜਨਾ। ਪੁਲਿਸ ਕਹਿੰਦੀ FIR ਨਹੀਂ ਮਿਲਣੀ। ਡੇਰੇ 'ਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਰੇਪ ਹੋਇਆ ਹੋਵੇ, 2 ਸਾਲਾਂ ਤੋਂ ਰੇਪ ਹੁੰਦਾ ਆਇਆ ਹੋਵੇ, ਬਾਬੇ ਨੇ ਆਪਦੇ ਮੂੰਹੋਂ ਕਿਹਾ ਵੀ 30-40 ਹਜ਼ਾਰ ਮੈਂ ਦਰਬਾਰ ਸਾਹਿਬ ਉੱਥੇ ਕੀਤਾ। ਮਹਾਰਾਜ, ਇੱਕ ਦਿਨ ਦਾ ਰਿਮਾਂਡ ਲੈ ਕੇ ਪੁਲਿਸ ਕਿਵੇਂ ਉੱਥੇ ਛੱਡ ਆਊਗੀ?
ਠੀਕ ਹੈ।
ਉਹਦਾ ਤਾਂ ਘੱਟੋ ਘੱਟ ਮਹੀਨੇ ਦਾ ਰਿਮਾਂਡ ਚਾਹੀਦਾ, 15 ਦਿਨ ਦਾ ਰਿਮਾਂਡ ਚਾਹੀਦਾ। ਜਦੋਂ ਕੁੜੀ ਦਾ ਵਕੀਲ ਨਹੀਂ ਪੇਸ਼ ਹੋਣ ਦੇ ਰਹੀ ਪੁਲਿਸ ਕੋਰਟ 'ਚ, ਰਿਮਾਂਡ ਕਿਵੇਂ ਵਧੂਗਾ? ਇੱਥੇ ਆਪ ਹੀ ਰਾਜੇ, ਆਪ ਹੀ ਪਰਜਾ ਵਾ, ਆਪ ਹੀ ਵੋਟਾਂ ਪਾਈ ਜਾਂਦੇ, ਆਪ ਹੀ ਜਿੱਤੀ ਜਾਂਦੇ।
ਬਾਕੀ ਜਿਹੜੇ ਮਸਲੇ ਨਿਕਲ ਕੇ ਸਾਹਮਣੇ ਆਏ, ਤੁਹਾਡੇ ਕੋਲ ਰਿਕਾਰਡਿੰਗ ਸੀਗੀਆਂ, ਉਹਨਾਂ ਦੀ ਸ਼ਿਕਾਇਤ ਦਰਜ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਵੱਲੋਂ?
ਆਏ ਆ, ਲੜਕੀ ਆਈ ਆ, ਵੀਰੇ ਬਲਾਤਕਾਰ ਹੋਇਆ ਮੇਰੇ ਨਾਲ, ਪ੍ਰੂਫ ਹੈਗੇ ਆ। ਲੜਕੀ ਸਮੇਤ ਪਰਿਵਾਰ ਜਾਂਦੀ ਆ, ਐਸਐਸਪੀ ਕਹਿੰਦਾ ਐਸਐਚਓ ਨਾਲ ਗੱਲ ਕਰੋ, ਮੈਂ ਨਹੀਂ ਸੁਣਨੀ। ਐਸਐਚਓ ਕੋਲ ਜਾਂਦੇ, ਕਹਿੰਦੇ ਡੀਐਸਪੀ ਨਾਲ ਗੱਲ ਕਰੋ। ਡੀਐਸਪੀ ਕਹਿੰਦਾ ਲੈ ਜਾ ਪਰੇ, ਪਹਿਲੋਂ ਵਾਲੀ ਵੀ ਬਿਆਨ ਮੁਕਰਾ ਲਏ ਆ ਤੇ ਤੂੰ ਵੀ ਮੁੱਕਰ ਜਾਣੇ ਆ।
ਪਹਿਲਾਂ ਵਾਲੇ ਬਿਆਨ ਠੀਕ।
ਮੁਕਰਾ ਲਏ ਆ, ਸਾਨੂੰ ਨਹੀਂ ਪਤਾ ਬਿਆਨ ਮੁੱਕਰਿਆ ਕਿ ਨਹੀਂ। ਜੋ ਸਾਡੇ ਕੋਲੇ ਉਹਨਾਂ ਨੇ ਗੱਲ ਪਹੁੰਚਦੀ ਕੀਤੀ, ਅਸੀਂ ਦੱਸੀ। ਜੇ ਗੱਲ ਝੂਠੀ ਆ, ਪਰਚਾ ਕਰਾਇਆ, ਪਤਾ ਦੱਸੋ, ਪ੍ਰਸ਼ਾਸਨ ਦੱਸਿਓ ਮਿਸਿੰਗ ਆ, ਕਿੱਥੇ ਆ ਕੁੜੀ? ਤੇ ਕੁੜੀ ਕੈਮਰੇ ਦੇ ਵਿੱਚ ਸਾਹਮਣੇ ਆ ਕੇ ਮੇਰੇ ਤੇ ਦੋਸ਼ ਲਾਵੇ, ਮੈਨੂੰ ਮਹਿਰੋਂ ਨੇ ਕਿਡਨੈਪ ਕੀਤਾ ਸੀ। ਮੈਨੂੰ ਦੱਸਾਂ ਵੀ ਆਹ ਵੇਖ, ਤੈਨੂੰ ਕਿਡਨੈਪ ਕੀਤਾ ਸੀ, ਤੂੰ ਆਪ ਸਾਡੇ ਕੋਲੇ ਆਈ ਸੀ। ਜੇ ਮੈਂ ਕਿਡਨੈਪ ਕੀਤਾ ਸੀ, ਮੇਰੇ ਤੇ ਪਰਚਾ ਕਰੋ। 20 ਦਿਨ ਹੋ ਗਏ ਆ ਮੇਰੇ ਤੇ ਤੁਸੀਂ ਦੋ ਕਿਡਨੈਪਿੰਗ ਦੇ ਪਰਚੇ, ਆਰਮਸ ਐਕਟ ਦਾ ਪਰਚਾ ਮੇਰੇ ਤੇ, ਬਾਬੇ ਨੂੰ ਕੁੱਟ ਮਾਰਨ ਦਾ ਪਰਚਾ ਮੇਰੇ ਤੇ, ਡਾਕਾ ਮਾਰਨ ਦਾ ਪਰਚਾ ਕਰੋ। ਪੁਲਿਸ ਮੈਨੂੰ ਮਹਿਰੋਂ ਤੋਂ ਬੰਨ੍ਹ ਕੇ ਲਿਆਵੇ। ਤੇ ਗੱਲ ਤਾਂ ਇਹੀ ਆ ਵੀ ਇਹਦੇ ਕੋਲੇ ਸ਼ਾਇਦ ਸੋਨਾ ਅੱਧਾ ਕਿਲੋ, 20 ਲੱਖ ਰੁਪਈਆ, ਉਹ ਕਹਿੰਦੇ ਸਾਨੂੰ ਤਾਂ ਉਹ ਚਾਹੀਦਾ, ਚਾਹੇ ਅੱਧਾ ਦੇ ਦੇ ਤੇ ਚਾਹੇ ਸਾਰਾ ਦੇ ਦੇ।
ਪੋਲੀਟੀਕਲ ਪਾਵਰ ਵੀ ਪਿੱਛੇ ਤੁਹਾਨੂੰ ਲੱਗਦਾ ਵੀ ਹੈਗਾ, ਦਬਾਅ ਪੈ ਰਿਹਾ ਜਾਂ ਜਿਹਦੇ ਕਰਕੇ ਪੁਲਿਸ ਸ਼ਾਇਦ ਕਾਰੋਬਾਰ ਨਹੀਂ ਕਰ ਰਹੀ?
ਇੱਕ ਕਾਨਫਰੰਸ ਇਸ ਮਸਲੇ ਦੇ ਵਿੱਚ ਹੋਰ ਕਰਾਂਗੇ।
ਠੀਕ ਹੈ।
ਪੋਲੀਟੀਕਲ ਬੰਦੇ, ਡੇਰਾਵਾਦ ਦੇ ਸਾਧ ਕਿਹੜੇ ਕਿਹੜੇ ਦੇ ਨਾਲ ਇਹਨੂੰ ਸਪੋਰਟ ਕਰ ਰਹੇ ਆ ਤੇ ਕਿੰਨੇ ਪੈਸਿਆਂ 'ਚ ਕਰ ਰਹੇ ਆ, ਉਹਦੇ ਪ੍ਰੂਫ ਸਾਡੇ ਕੋਲੇ ਥੋੜੇ ਜਿਹੇ ਆ ਗਏ, ਥੋੜੇ ਜਿਹੇ ਰਹਿ ਗਏ, ਪੱਕੇ ਪੈਰੀ ਕੰਮ ਕਰਾਂਗੇ। ਉਹ ਕਾਨਫਰੰਸ ਕਿਹੜਾ ਐਮਪੀ ਹੈ ਤੇ ਕਿਹੜਾ ਐਮਐਲਏ।
ਪਰ ਸਾਹਿਬ, ਤੁਸੀਂ ਉਸ ਤੋਂ ਉੱਪਰ ਪਦਵੀ ਹੈ ਡੀਜੀਪੀ ਪੰਜਾਬ ਦੀ, ਜਿਹੜਾ ਮੁਖੀ ਆ, ਉੱਥੋਂ ਤੱਕ ਸੰਪਰਕ ਨਹੀਂ ਕੀਤਾ ਉਸ ਸ਼ਿਕਾਇਤ ਨੂੰ ਲੈ ਕੇ, ਉਸ FIR ਦੇ ਬਾਅਦ ਉਸ ਬਿਆਨਾਂ ਨੂੰ ਲੈ ਕੇ ਉੱਥੇ ਪਹੁੰਚ ਕਿਉਂ ਨਹੀਂ ਕੀਤੀ ਹਜੇ ਤੱਕ?
ਉਸ ਸਥਾਨ ਤੇ ਪਹੁੰਚਣ ਦੀ ਜ਼ਿੰਮੇਵਾਰੀ ਜਿਹਦੇ ਨਾਲ ਮਹਿਲਾ ਨਾਲ ਜਾਂ ਬੱਚੀ ਨਾਲ ਰੇਪ ਹੋਇਆ ਉਹਦੀ ਆ।
ਠੀਕ ਹੈ।
ਅਸੀਂ ਨਾਲ ਜਾ ਸਕਦੇ ਆ। ਉਹ ਜਦੋਂ ਉਹਨਾਂ ਨੂੰ ਘਰੋਂ ਹੀ ਨਹੀਂ ਨਿਕਲਣ ਦੇ ਰਹੀ ਪੁਲਿਸ, ਤੇ ਉਹ ਪਹੁੰਚੂ ਡੀਜੀਪੀ ਕੋਲੇ ਚੰਡੀਗੜ੍ਹ ਕਿਵੇਂ?
ਤੁਹਾਡਾ ਦੁਬਾਰਾ ਸੰਪਰਕ ਨਹੀਂ ਹੋਇਆ ਪੀੜਤਾਂ ਨਾਲ, ਉਸ ਪਰਿਵਾਰ ਦੇ ਨਾਲ?
ਪੀੜਤਾਂ ਕੋਲੇ ਤਾਂ ਭੇਸ ਬਦਲ ਕੇ, ਪੱਗ ਬੰਨ੍ਹ ਕੇ, ਪੈਂਟ ਸ਼ਰਟ 'ਚ ਦੇ ਵਿੱਚ ਗਿਆ ਵਾਂ ਤੇ ਜਾ ਕੇ ਪੁੱਛਿਆ, ਆਰੋਪੀ ਹਨੇਰੇ ਹੋਏ ਮੈਂ ਪੀੜਤਾਂ ਨੂੰ ਉੱਥੋਂ ਆਪਦੀ ਗੱਡੀ 'ਚ ਕੱਢ ਕੇ ਲੈ ਕੇ ਆਇਆ ਵੀ ਤੂੰ ਮੇਰੇ ਘਰੇ ਚੱਲ। ਹਜੇ ਤੱਕ ਕੁੜੀ ਸਾਡੀ ਰਿਹਾਇਸ਼ 'ਚ ਆ ਪਰਿਵਾਰ ਸਮੇਤ।
ਉਹ ਪੀੜਤਾ?
ਹਾਂ, ਸਾਰਾ ਕੁਝ ਹਜੇ ਵੀ।
ਇਸੇ ਗੱਲ ਤੇ ਪੁਲਿਸ ਕਹਿ ਰਹੀ ਹੈ ਤੁਹਾਡੇ ਤੇ ਕਿਡਨੈਪਿੰਗ ਦਾ ਪਰਚਾ ਪਾਇਆ ਜਾ ਰਿਹਾ।
ਕਿਵੇਂ ਕਿਡਨੈਪਿੰਗ ਦਾ ਪਰਚਾ ਹੋ ਜੂ? ਕਮਰੇ, ਬੈੱਡਰੂਮ ਤੱਕ ਸਾਰੇ ਕੈਮਰੇ ਵਿਛਾਏ ਹੋਏ ਆ ਸਾਡੇ, ਕੱਲੀ ਕੱਲੀ ਵਾਇਸ ਰਿਕਾਰਡ ਆ ਵੀ ਅਸੀਂ ਕਰ ਕੀ ਰਹੇ ਆ। ਐਂ ਕਿਡਨੈਪਿੰਗ ਦਾ ਪਰਚਾ ਕੀ ਹੋ ਜੂ? ਕਿਡਨੈਪਿੰਗ ਕਿਵੇਂ ਹੁੰਦੀ ਆ ਇਹ ਪੁਲਿਸ ਨੂੰ ਵੀ ਪਤਾ, ਕਿਡਨੈਪਿੰਗ ਕਿਵੇਂ ਹੁੰਦੀ ਆ।
ਚਲੋ, ਉਹ ਪੀੜਤਾ ਨੇ ਬਿਆਨ ਤੁਸੀਂ ਕਹਿੰਦੇ ਹੋ ਮੁਕਰਾ ਲਏ, ਤੁਸੀਂ ਕਹਿੰਦੇ ਹੋ ਸਾਨੂੰ ਖਦਸ਼ਾ ਆ। ਪੀੜਤਾ ਨੇ ਕੁਝ ਦੱਸਿਆ ਤੁਹਾਨੂੰ ਇਸ ਬਾਰੇ, ਬਿਆਨ ਕਿਸ ਤਰੀਕੇ ਨਾਲ ਮੁਕਰਾਏ ਗਏ, ਕੋਈ ਦਬਾਅ ਉਹਦੇ ਤੇ ਪਾਇਆ ਗਿਆ, ਕਿਹਨੇ ਪਾਇਆ?
ਪੀੜਤਾ ਸਾਡੇ ਨਾ ਸਾਹਮਣੇ ਆਈ ਆ, ਨਾ ਸਾਡੇ ਨਾਲ ਗੱਲਬਾਤ ਕੀਤੀ, ਫੋਨ ਹੋ ਗਏ ਉਹਦੇ ਬੰਦ। ਉੱਥੋਂ ਦੇ ਜਗਰਾਉਂ ਦੇ ਕਿਸੇ ਬੰਦੇ ਨੂੰ ਪੁੱਛ ਲਓ ਕੀ ਹੋਇਆ, ਉਹਨੇ ਕਹਿਣਾ ਵੀ ਉਹਦੇ ਬਿਆਨ ਮੁਕਰਾ ਲਏ। ਮੈਂ ਆਡੀਓ ਚਲਾਈ ਹੋਈ ਆ।
ਨਹੀਂ, ਤੁਸੀਂ ਕਹਿ ਰਹੇ ਹੋ ਨਾ ਇਹ ਪੀੜਤਾ ਮੈਂ ਭੇਸ ਬਦਲ ਕੇ ਗਿਆ, ਪੀੜਤਾ ਘਰੇ ਆਈ ਹੈ।
ਮਹਾਰਾਜ, ਇਹ ਹੋਰ ਆ, ਉਹ ਹੋਰ ਆ, ਦੋ ਵੱਖੋ ਵੱਖਰੇ ਮਾਮਲੇ।
ਠੀਕ ਹੈ, ਦੋ ਵੱਖੋ ਵੱਖਰੇ ਮਾਮਲੇ।
ਜਿਹੜੀ ਘਰੇ ਜਿਨ੍ਹਾਂ ਦੇ ਗਿਆ ਹਜੇ ਸਾਡੇ ਕੋਲ ਆ, ਉਹ ਮਹਾਰਾਜ ਜਿਹੜਾ ਮੋਗੇ ਪਰਚਾ ਹੋਇਆ ਪਰਸੋਂ, ਉਹਦੀ ਗੱਲ ਕਰ ਰਿਹਾ ਮੈਂ।
ਮੋਗੇ ਪਰਚਾ ਹੋਇਆ, ਠੀਕ ਹੈ, ਠੀਕ ਹੈ
ਜਿਹੜੀ ਪਹਿਲੀ ਪੀੜਤ ਸੀ ਉਹ ਕਿੱਥੇ ਆ?
ਜੀ, ਠੀਕ ਹੈ।
ਪੁਲਿਸ ਲਿਆਵੇ ਮੀਡੀਆ ਦੇ ਵਿਚਾਲੇ, ਕੁੜੀ ਕਵੇ ਮੇਰੇ ਤੇ ਦੋਸ਼ ਲਾਵੇ, ਮੈਂ ਪ੍ਰੂਫ ਦੇ ਦੂੰਗਾ। ਤੇ ਮੈਂ ਆਹ ਵੇਖੋ।
ਮਹਿਰੋਂ ਸਾਹਿਬ, ਐਸਜੀਪੀਸੀ ਸਰਮੌਰ ਸੰਸਥਾਵਾਂ ਨੇ ਜਿਹੜੀਆਂ ਇਹ ਚੀਜ਼ਾਂ ਦੀ ਨਿਗਰਾਨੀ ਰੱਖਦੀਆਂ ਨੇ ਜਾਂ ਬੇਅਦਬੀ ਨੂੰ ਕੰਟਰੋਲ ਕਰਨ ਦੀ ਜਿਹੜੀ ਹਾਮੀ ਭਰਦੀਆਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਹੋ ਗਿਆ, ਉਹਨਾਂ ਤੱਕ ਪਹੁੰਚ ਕੀਤੀ ਤੁਸੀਂ ਆਪ, ਉਹਨਾਂ ਤੱਕ ਇਹ ਜਾਣੂ ਕਰਵਾਇਆ ਇਸ ਚੀਜ਼ ਤੋਂ?
ਦੇਖੋ, ਜਦੋਂ ਮਸਲਾ ਲਾਈਵ ਹੋ ਗਿਆ, ਮੀਡੀਆ 'ਚ ਆ ਗਿਆ, ਉਦੋਂ ਅਸੀਂ ਉੱਥੇ ਕਿਉਂ ਜਾਈਏ? ਉਹ ਸਾਡਾ ਪਿਓ ਆ ਜਥੇਦਾਰ ਅਕਾਲ ਤਖਤ ਸਾਹਿਬ।
ਠੀਕ ਠੀਕ।
ਜਦੋਂ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਫਲਾਨੇ ਦੀ ਕੁੜੀ ਦੀ ਇੱਜ਼ਤ ਲੁੱਟੀ ਗਈ, ਤੇ ਪਿਓ ਹਜੇ ਵੀ ਘਰੇ ਬੈਠਾ ਉਡੀਕਦਾ ਵੀ ਮੇਰੇ ਕੋਲੇ ਆਪ ਆਊਗੀ ਕੁੜੀ ਤੇ ਮੈਂ ਜਾਊਂਗਾ।
ਤੁਸੀਂ ਕਹਿ ਰਹੇ ਹੋ ਵੀ ਅਕਾਲ ਤਖਤ ਸਾਹਿਬ ਸਿਓ ਮੋਟੋ ਲੈਣਾ ਇਸ ਗੱਲ ਤੇ।
ਸਾਡਾ ਜਥੇਦਾਰ ਹੀ ਉਹ ਆ ਜਿਹੜਾ ਗਰਾਊਂਡ ਲੈਵਲ ਤੇ ਸਾਡੇ ਕੋਲੇ ਆਵੇ। ਅਸੀਂ ਇੱਕ ਜਥੇਦਾਰ ਕੋਲੇ ਕਿਉਂ ਜਾਈਏ?
ਠੀਕ ਹੈ।
ਜਥੇਦਾਰ ਉਹ ਸਾਡਾ, ਅਸੀਂ ਜਥੇਦਾਰ ਉਹਦੇ ਥੋੜੀ ਆ। ਕੌਮ ਦੇ ਜਥੇਦਾਰ ਦੀ ਜ਼ਿੰਮੇਵਾਰੀ ਹੁੰਦੀ ਆ ਪਰਜਾ ਦੀ ਰਾਖੀ ਕਰਨੀ। ਉਹਦੀ ਪਰਜਾ ਦੀ ਤਾਂ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਜਾਂਦੀ ਆ ਤੇ ਉਹ ਹਜੇ ਵੀ ਉਡੀਕੀ ਜਾਂਦਾ ਵੀ ਲੈਟਰ ਆਊਗਾ ਤੇ ਮੈਂ ਜਾਊਂਗਾ। ਤੇ ਕੀ ਕਰਨਾ, ਲੋੜ ਹੀ ਨਹੀਂ।
ਠੀਕ ਹੈ।
ਆਵੇ ਜੇ ਜਥੇਦਾਰਾਂ ਤਾਂ ਜਵਾਬ ਦਵੇ ਆ ਕੇ।
ਮੇਰਾ ਆਖਰੀ ਸਵਾਲ ਹੈ, ਕੀ ਮੰਗ ਕਰਦੇ ਹੋ? ਤੁਹਾਡੇ ਤੇ ਵੀ ਦਬਾਅ ਪਾਇਆ ਜਾ ਰਿਹਾ, ਤੁਹਾਨੂੰ ਫੋਨ ਆ ਰਹੇ ਨੇ, ਧਮਕੀਆਂ ਪਰ ਤੁਸੀਂ ਦੱਸ ਰਹੇ ਹੋ, ਤੁਹਾਡੀ ਮੰਗ ਕੀ ਹੈ ਇਸ ਟਾਈਮ?
ਮੰਗਾਂ ਮੰਗਤਿਆਂ ਦੀਆਂ ਹੁੰਦੀਆਂ, ਬਰੋਬਰ ਦਿਆਂ ਦੇ ਹੱਕ ਹੁੰਦੇ ਆ, ਬਰੋਬਰ ਦੀ ਸਿੱਖ ਧਿਰ ਆ ਪੰਜਾਬ ਦੇ ਵਿੱਚ ਗਵਰਨਮੈਂਟ ਲਈ। ਅਸੀਂ ਇਹ ਚਾਹੁੰਦੇ ਆ, ਜੇ ਪ੍ਰਸ਼ਾਸਨ ਕਾਰਵਾਈ ਕਰਨੀ ਚਾਹੁੰਦਾ, ਦਵਿੰਦਰ ਸਿੰਘ ਬਾਬੇ ਦਾ ਸੇਵਾਦਾਰ, ਚੰਨਣ ਵਾਲੇ ਬਰਨਾਲੇ ਦਾ ਰਹਿਣ ਵਾਲਾ ਨੌਜਵਾਨ ਜਿਹੜਾ ਕੁੜੀਆਂ ਲਿਆਉਂਦਾ ਹੁੰਦਾ ਸੀ, ਜਿਹੜਾ ਕਮਰੇ ਦੀ ਕੁੰਡੀ ਲਾਉਂਦਾ ਹੁੰਦਾ ਸੀਗਾ ਚਰਨਜੀਤ ਸਿੰਘ, ਜਿਹੜਾ ਬਾਬੇ ਦੇ ਪੈਸਿਆਂ ਦੀ ਡੀਲ ਕਰ ਰਿਹਾ ਵਾ ਕੁਲਵੰਤ ਸਿੰਘ ਸਹੋਤਾ ਤੇ Baba Baljinder Singh, ਉਹਦਾ ਰਿਮਾਂਡ ਕਿਸੇ ਵੱਡੀ ਉਹਦੇ ਏਜੰਸੀ ਤੋਂ 15 ਦਿਨਾਂ ਦਾ ਲਿਆ ਜਾਵੇ ਤੇ ਉਹਨਾਂ ਦੇ ਫੋਨ ਫੜੇ ਜਾਣ ਤੇ ਉਹਨਾਂ ਨਾਲ ਪੁੱਛਗਿੱਛ ਹੋਵੇ ਕਿੱਥੇ ਕੀ ਕੀ ਹੋਇਆ।
ਠੀਕ ਹੈ, ਠੀਕ ਹੈ। ਸੋ ਪੰਜਾਬ ਦੇ ਵਿੱਚ ਜਦੋਂ ਗੁਰੂ ਘਰਾਂ ਦੇ ਵਿੱਚ ਅਜਿਹੀਆਂ ਚੀਜ਼ਾਂ ਹੋਣ ਦੇ, ਅਜਿਹੇ ਕੁਕਰਮ ਹੋਣ ਦੇ ਦੋਸ਼ ਲੱਗਦੇ ਨੇ ਜਾਂ ਮਾਮਲੇ ਸਾਹਮਣੇ ਆਉਂਦੇ ਨੇ, ਤਾਂ ਜ਼ਰੂਰ ਇੱਕ ਵਾਰ ਜਿਹੜਾ ਮਾਹੌਲ ਆ ਉਹ ਸਹਿਮ ਦਾ ਪੈਦਾ ਹੁੰਦਾ ਹੈ। ਹੁਣ Amritpal Singh Mehron ਨੇ ਬੇਸ਼ੱਕ ਅਸੀਂ ਕਹਿ ਦਈਏ ਕਿ ਪਰਦਾਫਾਸ਼ ਤਾਂ ਕੀਤਾ, ਨਾਲ ਦੀ ਨਾਲ ਕਾਰਵਾਈ ਕਰਨ ਦੀ ਵੀ ਜਿਹੜੀ ਮੰਗ ਰੱਖੀ ਜਾ ਰਹੀ ਹੈ। ਹੁਣ ਦੇਖਣਾ ਹੈ ਕਿ ਪੁਲਿਸ ਪ੍ਰਸ਼ਾਸਨ ਇਸ ਤੇ ਕਿਸ ਪ੍ਰਕਾਰ ਦਾ ਕਾਰਵਾਈ ਕਰਦੀ ਨਜ਼ਰ ਆਵੇਗੀ ਤੇ ਦੋਸ਼ੀਆਂ ਨੂੰ ਕਦੋਂ ਸਜ਼ਾ ਜਿਹੜੀ ਅਸਲ ਦੇ ਵਿੱਚੋਂ ਮਿਲਦੀ ਹੋਈ ਨਜ਼ਰ ਆਵੇਗੀ। ਮੈਂ ਸੁਰਖਾਬ, ਆਪਣੇ ਸਹਿਯੋਗੀ ਹਰਪਾਲ ਦੇ ਨਾਲ, rozana spokesman, ਮੋਹਾਲੀ।